ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ SMZ News ਦੇ ਨਾਲ ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ N H A I ਦੇ ਵੱਲੋਂ, ਯਾਨੀ ਕਿ National Highway Authority of India, ਕੇਂਦਰ ਸਰਕਾਰ ਦੇ ਵੱਲੋਂ ਲੁਧਿਆਣਾ ਵਾਸੀਆਂ ਨੂੰ ਇੱਕ ਤੋਹਫਾ ਦਿੱਤਾ ਗਿਆ ਸੀ। ਆ ਤਾਂ ਤੋਹਫਾ ਕਿਹੜਾ ਦਿੱਤਾ ਗਿਆ ਸੀ, ਤੁਹਾਡੇ ਸਾਹਮਣੇ ਹੀ ਹੈ। ਦਰਅਸਲ ਇਹ ਪੁਲ ਜਿਸ ਨੂੰ ਤੁਸੀਂ ਇਸ ਵੇਲੇ ਸਕਰੀਨ ਤੇ ਦੇਖ ਸਕਦੇ ਹੋ, ਜਦੋਂ ਮਲੇਰਕੋਟਲਾ ਰੋਡ ਤੋਂ ਤੁਸੀਂ ਗਿੱਲ ਪਿੰਡ ਵੱਲ ਨੂੰ ਜਾਂਦੇ ਹੋ ਤਾਂ ਰਸਤੇ ਦੇ ਵਿੱਚ ਇੱਕ ਲੈਫਟ ਪਾਸੇ, ਖੱਬੇ ਪਾਸੇ ਇੱਕ ਨਵੇਂ ਪੁਲ ਦੀ ਸ਼ੁਰੂਆਤ ਹੋ ਚੁੱਕੀ ਹੈ, ਯਾਨੀ ਕਿ ਪੁਲ ਬਣ ਚੁੱਕਿਆ ਹੈ, ਪੁਲ ਦਾ ਸਾਰਾ ਕੰਮ ਮੁਕੰਮਲ ਤੌਰ ਤੇ ਤਿਆਰ ਹੋ ਚੁੱਕਿਆ ਪੁਲ ਬਣ ਕੇ, ਪਰ ਸਰਕਾਰ ਨੇ ਹਜੇ ਤੱਕ ਇਸ ਦਾ ਉਦਘਾਟਨ ਨਹੀਂ ਕੀਤਾ। ਸਾਹਮਣੇ ਪੱਥਰ ਪਏ ਤੁਹਾਨੂੰ ਸਾਫ਼ ਦਿਖ ਰਹੇ ਨੇ ਕਿ ਜੇਕਰ ਸਰਕਾਰ ਦੇ ਵੱਲੋਂ ਇਸ ਦੀ ਮਨਜ਼ੂਰੀ ਦੇ ਦਿੱਤੀ ਗਈ ਹੁੰਦੀ, ਯਾਨੀ ਕਿ ਇਸ ਨੂੰ ਚਾਲੂ ਕਰਨ ਦਾ ਕੰਮ ਕਹਿ ਦਿੱਤਾ ਕਿ ਤੁਸੀਂ ਸ਼ੁਰੂਆਤ ਕਰ ਸਕਦੇ ਹੋ ਇਸ ਪੁਲ ਦੀ, ਤਾਂ ਇਹ ਪੱਥਰ ਨੇ ਜਿਹੜੇ ਨਹੀਂ ਪਏ ਹੋਣੇ ਸੀ। ਤਾਂ ਫਿਰ ਵੀ ਜਿਸ ਤਰੀਕੇ ਦੇ ਨਾਲ ਆਵਾਜਾਈ ਲੱਗੀ ਹੋਈ ਹੈ, ਆਉਣੀ ਜਾਣੀ ਲੱਗੀ ਹੋਈ ਹੈ, ਇੱਕ ਪਾਸੇ ਜਿੱਥੋਂ ਦੀ ਲੋਕ ਨੇ ਜਿਹੜੇ ਉੱਤਰ ਕੇ ਆ ਰਹੇ ਨੇ ਔਰ ਇੱਕ ਪਾਸੇ ਜਿੱਥੇ ਲੋਕ ਨੇ ਜਿਹੜੇ ਪੁਲ ਦੇ ਉੱਪਰ ਗੱਡੀਆਂ ਚੜਾ ਰਹੇ ਨੇ, ਐਕਟਿਵਾ ਚੜਾ ਰਹੇ ਨੇ, ਵਹੀਕਲਸ ਚੜਾ ਰਹੇ ਨੇ। ਸੋ ਬੱਚੇ ਵੀ ਪੁਲ ਦੇ ਉੱਤੇ ਖੇਡਦੇ ਹੋਏ ਨਜ਼ਰ ਆ ਰਹੇ ਨੇ। ਇਸ ਬਾਬਤ ਤੁਹਾਨੂੰ ਜਾਣਕਾਰੀ ਦੇ ਦਿੰਦੇ ਆ ਕਿ ਸਰਕਾਰ ਨੇ ਹਜੇ ਮਨਜ਼ੂਰੀ ਨਹੀਂ ਦਿੱਤੀ ਹੈ ਪੁਲ ਨੂੰ ਚਾਲੂ ਕਰਨ ਦੀ। ਤਾਂ ਕਿਤੇ ਨਾ ਕਿਤੇ ਇਹ ਲੱਗਦਾ ਕਿ ਲੁਧਿਆਣਾ ਦੇ ਵਿੱਚ ਪੱਛਮੀ ਜਿਮਨੀ ਚੋਣਾਂ ਕਰਕੇ ਸਰਕਾਰੀ ਨੁਮਾਇੰਦੇ, ਸਰਕਾਰੀ ਮੁਲਾਜ਼ਮ ਇੰਨੇ ਕੁ ਜ਼ਿਆਦਾ ਆਪਣੇ ਆਪ ਦੇ ਵਿੱਚ ਵਿਅਸਤ ਹੋ ਗਏ ਨੇ। ਮੈਂ ਤੁਹਾਨੂੰ ਤਸਵੀਰਾਂ ਦਿਖਾ ਦਿੰਨੀ ਆ ਕਿ ਆਉਣੀ ਜਾਣੀ ਇਸ ਤਰ੍ਹਾਂ ਲੱਗੀ ਹੋਈ ਹੈ ਕਿ ਜਿਸ ਤਰੀਕੇ ਦੇ ਨਾਲ ਪੁਲ ਦੀ ਇਨੈਗੋਰੇਸ਼ਨ ਹੋਏਗੀ ਹੋਵੇ, ਪੁਲ ਦਾ ਉਦਘਾਟਨ ਹੋ ਗਿਆ ਹੋਵੇ। ਸੋ ਬਿਲਕੁਲ ਜ਼ਿਕਰ ਕਰ ਰਹੇ ਸੀ ਕਿ ਜਦੋਂ ਕਿਸੇ ਵੀ ਚੀਜ਼ ਦੀ ਸ਼ੁਰੂਆਤ ਹੁੰਦੀ ਹੈ, ਕਿਸੇ ਵੀ ਨਵੀਂ ਚੀਜ਼ ਦਾ ਉਦਘਾਟਨ ਸਰਕਾਰ ਦੇ ਵੱਲੋਂ ਕੀਤਾ ਜਾਂਦਾ, ਵੱਡੇ ਵੱਡੇ ਮੰਤਰੀ ਆਉਂਦੇ ਨੇ, ਅਹੁਦੇਦਾਰ ਆਉਂਦੇ ਨੇ, ਮੁਲਾਜ਼ਮ ਆਉਂਦੇ ਨੇ, ਰਿਬਨ ਕਟਿੰਗ ਸੈਰੇਮਨੀ ਹੁੰਦੀ ਹੈ, ਉਸ ਤੋਂ ਬਾਅਦ ਹੀ ਕਿਸੇ ਚੀਜ਼ ਨੂੰ ਚਾਲੂ ਕਰਨ ਦੀ ਪਰਮਿਸ਼ਨ ਦਿੱਤੀ ਜਾਂਦੀ ਹੈ। ਪਰ ਜਿਸ ਹਿਸਾਬ ਦੇ ਨਾਲ, ਜਿਸ ਰਫ਼ਤਾਰ ਦੇ ਨਾਲ ਇਹ ਪੁਲ ਤੇ ਲੋਕ ਜਾ ਰਹੇ ਨੇ, ਆਉਣੀ ਜਾਣੀ ਲੱਗੀ ਹੋਈ ਹੈ। ਦਰਅਸਲ ਸਾਨੂੰ ਰਾਹਗੀਰ ਦੇ ਵੱਲੋਂ ਦੱਸਿਆ ਗਿਆ ਕਿ ਬੀਤੀ ਦੇਰ ਰਾਤ ਇੱਥੇ ਇੱਕ ਹਾਦਸਾ ਵੀ ਹੁੰਦਾ ਹੈ। ਹਾਦਸਾ ਕਿਉਂ ਹੁੰਦਾ ਹੈ, ਉਸ ਦੇ ਬਾਬਤ ਤੁਹਾਨੂੰ ਜਾਣਕਾਰੀ ਦੇ ਦੇਣਾ। ਦਰਅਸਲ ਇੱਕ ਸ਼ਖਸ ਇਸ ਪੁਲ ਦੇ ਉੱਪਰ ਦੀ ਜਦੋਂ ਲੰਘ ਰਿਹਾ ਸੀ, ਤੁਸੀਂ ਲਾਈਟਾਂ ਦੇਖ ਸਕਦੇ ਹੋ, ਇਹ ਲਾਈਟਾਂ ਨੇ ਜਿਹੜੀਆਂ ਕੰਮ ਨਹੀਂ ਕਰ ਰਹੀਆਂ, ਯਾਨੀ ਕਿ ਰਾਤ ਵੇਲੇ ਲਾਈਟਾਂ ਕੰਮ ਨਹੀਂ ਕਰ ਰਹੀਆਂ ਹੁੰਦੀਆਂ। ਸੋ ਕਿਤੇ ਨਾ ਕਿਤੇ ਜਦੋਂ ਪੁਲ ਦੀ ਸ਼ੁਰੂਆਤ ਹੋਈ ਨਹੀਂ ਹੈ, ਸੋ ਜ਼ਾਹਿਰ ਜੀ ਗੱਲ ਹੈ ਕਿ ਲਾਈਟਾਂ ਦੇ ਕੰਮ ਕਰਨਾ ਵੀ ਹਜੇ ਕਿਤੇ ਸਰਕਾਰ ਦੀ ਜ਼ਿੰਮੇਵਾਰੀ ਨਹੀਂ ਬਣਦੀ ਹੈ। ਸੋ ਮੁੜ ਟੌਪਿਕ ਤੇ ਪਹੁੰਚ ਜਾਂਦੇ ਹਾਂ, ਮੁੜ ਮੁੱਦੇ ਦੀ ਗੱਲ ਕਰਦੇ ਹਾਂ ਕਿ ਜਦੋਂ ਸ਼ਖਸ ਹੈ ਜਿਹੜਾ ਇਸ ਪੁਲ ਦੇ ਉੱਪਰ ਦੀ ਜਾ ਰਿਹਾ ਸੀ ਤਾਂ ਬੈਰੀਗੇਡਿੰਗ ਕੀਤੀ ਹੋਈ ਸੀ, ਯਾਨੀ ਕਿ ਮੁਲਾਜ਼ਮਾਂ ਦੇ ਵੱਲੋਂ ਬੈਰੀਗੇਡਿੰਗ ਲਗਾਈ ਹੋਈ ਸੀ, ਰਸਤਾ ਬੰਦ ਕੀਤਾ ਹੋਇਆ ਸੀ। ਤਾਂ ਸ਼ਖਸ ਹਨੇਰਾ ਹੋਣ ਦੇ ਕਾਰਨ ਸਿੱਧਾ ਜਾ ਕੇ ਬੈਰੀਗੇਡਿੰਗ ਦੇ ਵਿੱਚ ਜਾ ਵੱਜਦਾ ਤੇ ਜ਼ਖਮੀ ਹੋ ਜਾਂਦਾ। ਇਸ ਵੇਲੇ ਉਹ ਸ਼ਖਸ ਜ਼ਿੰਦਗੀ ਤੇ ਮੌਤ ਦੇ ਵਿਚਾਲੇ ਲੜਾਈ ਲੜ ਰਿਹਾ। ਸੋ ਕਿਤੇ ਨਾ ਕਿਤੇ ਸਾਡੀਆਂ ਹੀ ਗਲਤੀਆਂ ਦਾ ਖਮਿਆਜ਼ਾ ਸਾਨੂੰ ਹੀ ਭੁਗਤਣਾ ਪੈ ਜਾਂਦਾ। ਸੋ ਲੋਕ ਨੇ ਜਿਹੜੇ ਜਿਸ ਤਰੀਕੇ ਦੇ ਨਾਲ ਪੁਲ ਦੇ ਉੱਪਰ ਚੜ੍ਹ ਰਹੇ ਨੇ, ਸਿੱਧਾ ਜਾ ਕੇ ਉੱਥੋਂ ਲੈਫਟ ਹੁੰਦੇ ਨੇ, ਖੱਬੇ ਪਾਸੇ ਮੁੜਦੇ ਨੇ, ਰੋਂਗ ਸਾਈਡ ਤੇ ਜਾਂਦੇ ਨੇ, ਤਾਂ ਕਿਤੇ ਨਾ ਕਿਤੇ ਹਾਦਸਿਆਂ ਨੂੰ ਇਹ ਅੰਜਾਮ ਦਿੰਦੇ ਨੇ, ਹਾਦਸਿਆਂ ਨੂੰ ਸੱਦਾ ਦਿੰਦੇ ਨੇ। ਤਾਂ ਜ਼ਿੰਮੇਵਾਰੀ ਕਿਸ ਦੀ ਬਣਦੀ ਹੈ? ਕਿਤੇ ਨਾ ਕਿਤੇ ਸਾਡੀ ਜ਼ਿੰਮੇਵਾਰੀ ਬਣਦੀ ਹੈ। ਅਸੀਂ ਆਪਣੀ ਲੋਕੇਸ਼ਨ ਦੇ ਉੱਤੇ ਜਲਦੀ ਪਹੁੰਚਣ ਲਈ ਇਹੋ ਜਿਹੇ ਤਰੀਕਿਆਂ ਦਾ ਇਸਤੇਮਾਲ ਕਰਦੇ ਹਾਂ, ਅਜਿਹੇ ਰਸਤਿਆਂ ਦੀ ਵਰਤੋਂ ਕਰਦੇ ਹਾਂ ਕਿ ਅਸੀਂ ਆਪਣੀ ਲੋਕੇਸ਼ਨ ਤੇ ਜਲਦੀ ਪਹੁੰਚ ਜਾਈਏ। ਪਰ ਇਸ ਪੁਲ ਦੇ ਦੱਸਦੇ ਹਾਂ ਕਿ ਨਿਰਮਾਣ ਹਜੇ ਨਹੀਂ ਕੀਤਾ ਗਿਆ, ਪ੍ਰਸ਼ਾਸਨ ਦੇ ਵੱਲੋਂ ਨਹੀਂ ਕੋਈ ਸੱਦਾ ਪੱਤਰ ਦਿੱਤਾ ਗਿਆ, ਨਹੀਂ ਇਸ ਦੀ ਇਨੈਗੋਰੇਸ਼ਨ ਹੋਈ ਹੈ, ਕੋਈ ਉਦਘਾਟਨ ਨਹੀਂ ਹੋਇਆ, ਪਰ ਫਿਰ ਵੀ ਲੋਕਾਂ ਦੇ ਵੱਲੋਂ ਜਲਦਬਾਜ਼ੀ ਦੇ ਵਿੱਚ ਇਸ ਪੁਲ ਦੀ ਵਰਤੋਂ ਕੀਤੀ ਜਾ ਰਹੀ ਹੈ। ਅਸੀਂ ਬਿਲਕੁਲ ਦੱਸ ਦਿੰਦੇ ਹਾਂ, ਅਸੀਂ ਆਪਣੇ ਚੈਨਲ ਦੇ ਜ਼ਰੀਏ ਆਪਣੇ ਸਰੋਤਿਆਂ ਨੂੰ ਇੱਕ ਬੇਨਤੀ ਜ਼ਰੂਰ ਕਰ ਦਿੰਦੇ ਹਾਂ, ਅਪੀਲ ਜ਼ਰੂਰ ਕਰਦੇ ਹਾਂ ਕਿ ਜਿੰਨਾ ਚਿਰ ਸਰਕਾਰ ਦੇ ਵੱਲੋਂ ਇਸ ਪੁਲ ਦਾ ਉਦਘਾਟਨ ਨਹੀਂ ਕੀਤਾ ਜਾਂਦਾ, ਕਿਰਪਾ ਕਰਕੇ ਤੁਸੀਂ ਇਸ ਦੀ ਵਰਤੋਂ ਨਾ ਕਰੋ। ਅਦਰਵਾਈਜ਼ ਕੋਈ ਵੀ ਹਾਦਸਾ ਹੁੰਦਾ, ਕੋਈ ਵੀ ਦੁਰਘਟਨਾ ਵਾਪਰ ਜਾਂਦੀ ਹੈ, ਕੋਈ ਵੀ ਮਿਸਹੈਪਨਿੰਗ ਹੁੰਦੀ ਹੈ, ਤਾਂ ਇਸ ਦੀ ਜ਼ਿੰਮੇਵਾਰੀ ਤੁਸੀਂ ਖੁਦ ਆਪਣੇ ਸਿਰ ਲੈ ਸਕਦੇ ਹੋ। ਸੋ ਇਦਾਂ ਦੀ ਹੋਰ ਅਪਡੇਟ ਦੇ ਲਈ ਜੁੜੋ ਮੇਰੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।